ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪਜੀ ਸਾਹਿਬ ਇੱਕ ਓਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਰ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਿਆ ਸੋਚਣਾ ਹੋਈ ਜੇ ਸੋਚੇ ਲਖਵਾਰ ਛੁਪਿਆ ਚੁਪਨਾ ਹੋਈ ਜੇ ਨਰ ਹਿਰਦਾਰ ਸੁਖਿਆ ਸੁਖ ਨਾ ਕਰੀ ਜੇ ਬਨਾ ਪ੍ਰਿਆ ਪਰ ਸਾਹਸ ਸੇ ਪੌ ਲਖੇ ਤ ਇਕ ਨ ਚੱਲੇ ਨਾਲ ਕੇਵ ਸਚਿਆਰਾ ਹੋਈਐ ਕਿ ਕੁੜਾ ਨਤ ਪਰ ਮੁਕਮਰ ਜਾਏ ਚਲਣਾ ਨਾਲ ਲਿਖਿਆ ਨਾ ਹੁਕਮੇ ਹੋਵਨ ਆਕਾਰ ਹੁਕਮ ਨਾ ਕੇ ਆ ਜਾਏ ਹੁਕਮੇ ਹੋਵਨ ਜੀ ਹੁਕਮ ਲਾਇਟ ਆਈ ਹੁਕਮੇ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਏ ਟਿਕਨਾ ਹੁਕਮੇ ਬਖਸ਼ੀ ਸਰ ਇੱਕ ਹੁਕਮੇ ਤਦਾਂ ਪਵਾਈਆ ਹੁਕਮਾ ਅੰਦਰ ਤਪ ਕੋ ਬਾਹਰ ਕਮ ਨਾ ਕੋਏ ਨਾਨਕ ਹੁਕਮ ਮੈਂ ਜੇਜਾ ਤੰਮ ਮੈਂ ਕਹਿ ਨ ਕੋਇ ਗਾਵੇ ਕੋ ਤਾਰ ਹੋਵੇ ਕਿਸੈ ਤਾਨ ਗਾਵੇ ਕੋ ਦਾਤ ਜਾਣੇ ਮੂਸਾ ਗਾਵੇ ਕੋ ਗੁਣ ਹੋੜਿਆ ਆਚਾਰ ਗਾਵੇ ਕੋ ਵਿਦਿਆ ਵੇਖਾ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀਵ ਹੈ ਫਿਰਦੇ ਗਾਵੇ ਕੋ ਜਾਪੈ ਦਿੱਸਦ ਕਾਵੇ ਕੋ ਵੇਖੇ ਹਾਤਰਾ ਹضور ਕਤਨਾ ਕਤੇ ਨਾ ਪਾਵੇ ਤੋ ਕਤ ਕਤ ਕਤੇ ਕੋਟੀ ਕੋਟ ਕੋ ਡੇਦਾ ਦੇ ਲੰਦ ਦਿੱਕਪਾਏ ਜੁਗਾ ਜੁਗੰਤਰ ਖਾਈ ਖਾਏ ਹੁਕਮੇ ਹਕਮ ਚਲਾਏ ਰਾਉ ਨਾਟਕ ਰਿਸੈ ਵੇ ਪਰਵਾ ਸਾਚਾ ਸਾਬ ਸਾਚ ਨਾਏ ਆਖਿਆ ਕੋ ਪਰ ਆਖ ਮੰਗਦੇ ਤੇ ਦਾਤ ਕਰੇ ਦਾਤਾਰ ਫੇਰ ਕੇ ਅਗਰ ਕੀਆ ਜਿਤ ਤਿਸ ਸੇ ਦਰਬਾਰ ਮੋਹ ਕੇ ਬੋਲਣ ਬੋਲਿਆ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਾ ਵੜਿਆਏ ਵਿਚਾਰ ਕਰਮੀਆਂ ਦਾ ਕੱਪੜਾ ਨਦਰੀ ਮੁਖ ਦਵਾਨ ਨਾਨਕ ਇਹ ਰਾਜ ਆਪੇ ਸੱਚੇ ਹਰਿ ਧਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਅੰਦਰਿੰਜਨ ਸੋਏ ਜਿਸ ਵ્યા ਤਿਨ ਪਾਇਆ ਮਾਨ ਨਾਨਕ ਗਾਵੇ ਹੈ ਗੁਣੀ ਨਿਧਾਨ ਗਾਵੇ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਲੋ ਗੁਰਮੁਖ ਵੇਦਨ ਗੁਰਮੁਖ ਰਿਆ ਸੁਲਾਈ ਗੁਰਈਸ਼ਰ ਗੁਰਦੋਖ ਪਰਮਾ ਗੁਰ ਗੁਰਪਾਰਵਤੀ ਮਾਈ ਜੇ ਵਜਾ ਲਾ ਆਖਾ ਨਾਏ ਕਹਿਣਾ ਖਤਮ ਨਾ ਜਾਏ ਗੁਰਾਏ ਕੀ ਦੇਖ ਜਾਈ ਸਭਨਾ ਜੀਆ ਕਾ ਇੱਕ ਦਾਤਾ ਸੋ ਮਨ ਵਿੱਚ ਤੁ ਨ ਜਾਏ ਧੀਰਤਨਾ ਆਜੇ ਤਸਪਾਵਾਂ ਨੇੜ ਭਾਣੇ ਕਹਿ ਨਾ ਕਰੀ ਜੇ ਤੀਸਰਤ ਪਾਈ ਵਖਾਣ ਵੇਣ ਕਰਮਾਂ ਕੇ ਬਿਨਾ ਨਹੀਂ ਬਾਤ ਵਿੱਚ ਰਤਨ ਜਵਾਹਰ ਮਾਲਕ ਜੇ ਤੀ ਬੁਰਤੀ ਸਿਕਸਾਈ ਗੁਰਾਇਤ ਦੇ ਭਜਾਈ ਸਬਨਾ ਜੀਆਂ ਬਾਤ ਤੇ ਕੋ ਦਤਾ ਸੋ ਮੈਂ ਬਿਸਰ ਨਾ ਜਾਇ ਜੇ ਜੁ ਵਿਚਾਰੇ ਆਰਜਾਈ ਗੁਰਦ ਸੁਣੀ ਨਾਥ ਨਾਲਿ ਤੁਝ ਜਾਣਿਆ ਨਾਲਿ ਥਲੇ ਸਤਿ ਕੋਇ ਚੰਗਾ ਨਾਰ ਖਾਇ ਕੈ ਜਸ ਕੀਰਤਿ ਜਗ ਲੇ ਜੇ ਤਿਸ ਨਦਰਿ ਨਾ ਹੋਈ ਤਾ ਬਾਤ ਨਾ ਪਥੇ ਕੀ ਕੀਟਾ ਅੰਦਰ ਗਿਟਕਰ ਦੋਸੇ ਦੋਸ ਪਰੇ ਨਾਰਕ ਨਿਰਗੁਣ ਗੁਣ ਕਰੇ ਬੜਵੰਤੇ ਆ ਗੁੰਦੇ ਤੇ ਹਰ ਕੋਈ ਨਾ ਸੁਝੈ ਜੇ ਤਿਸ ਗੁਣ ਕੋਈ ਤਰੇ सुरत हो मन मना मन सकल भवन के सुत मन मोह चोटा न खाए मन जम कै साथ न जाए ऐसा नाम निरंजन होए जेको मन जाने मन कोए मन मार्ग ठाक न पाए मन पस से प्रगट जाए मन मगना चला पंथ ਤਰਨ ਸਿਤੀ ਸਰਬ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਈ ਮਨਾ ਪਾਵਹ ਮੁਖ ਦਵਾਰ ਮਨਾ ਕਰਵਾਰੇ ਸਾਧਾਰ ਮਨਾ ਤਰ ਤਰੇ ਜੁ ਸਿਖ ਮਨਾ ਨਾ ਕੋ ਭਾਣਾ ਪਿਖ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਪੰਜ ਪਰਵਾਣ ਪੰਜ ਪਰਦਾਨ ਪੰਜ ਪਾਵੈ ਦਰਗਹਿ ਮਾਰ ਪੰਜ ਸੋਹੈ ਦਰ ਰਾਜਾ ਪੰਜ ਕਾ ਗੁਣ ਇਕ ਤਿਆਰ ਜੇ ਕੋ ਕਹਿ ਕਰ ਵਿਚਾਰ ਕਰਤੇ ਕਹਿ ਕਰਨਾ ਸੁਭਾਤ ਦੌਲ ਧਰਮ ਦਇਆ ਕਾ ਤ ਸੰਤੋਖ ਥਾ ਭਿ ਰਖਿਆ ਜਨ ਜੇ ਕੋ ਬੁਝੈ ਬੋਏ ਸਚਿਆ ਧਵਲਾ ਉੱਪਰ ਕੇ ਤਾ ਭਾਰ ਧਰਤੇ ਹੋਰ ਉਪਰ ਹੋਰ ਤਿੱਤੇ ਭਾਰ ਤਲ ਕਰਨ ਜੋਰ ਜਿਹਾ ਜਾ ਕਰੇਗਾ ਕੇਨਾ ਸਤਨਾ ਲਿਖਿਆ ਥੜੀ ਕਲਾ ਧੋ ਲੇਖਾ ਲਿਖ ਜਾਲ ਕੋਇ ਲੇਖਾ ਲਿਖਿਆ ਕੇਤਾ ਵੇ ਕੇਤਾ ਤਾਲ ਸੋਲੇ ਕੀ ਤੀ ਦਾਤ ਜਾਨ ਕੋਣ ਪੂਤ ਕੀਤਾ ਤੁਸਾ ਵੇਖ ਕੁਆ ਤਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਾ ਵਿਚਾਂ ਵਾਰਨ ਜਾਵਾ ਇੱਕ ਵਾ ਜੋ ਤੁਧ ਭਾਵੈ ਸਾਈ ਮਹਕਾਰ ਤੂੰ ਸਦਾ ਸਲਾਮਤ ਨਿਰਕਾਰ ਅਸੰਖ ਜਪ ਅਸੰਖ ਕਿਰਪਾਓ ਅਸੰਖ ਪੂਜਾ ਅਸੰਖ ਤਪਤਾ ਅਸੰਖ ਅੰਤ ਮੁਖ ਵੇਦ ਪਾਠ ਅਸੰਖ ਜੋਗ ਮਨ ਰੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਅਸੰਖ ਦਾਤਾ ਅਸੰਖ ਸੂਰ ਮੁ ਭਖ ਸਾ ਅਸੰਖ ਮੋਦ ਨਿਵਲਾਇਤਾ ਕੁਦਰਤ ਕਵਨ ਕਾ ਵਿਚਾਰ ਵਾਰਿਆ ਨਜਮਾਇਕ तु त भाव साही भली करू सदा सलाम असंख मूरख हंध कौर असंख चोर हराम कौर असंख अमर करज चोर असंख गल वड़याुमाए असंख पापे पाप करज असंख कुड़े आर घुड़ फिड़ह ਅਸੰਖ ਨੰਦਨ ਫਿਰ ਕਰੇ ਪਾਰ ਨਾਲ ਕੋ ਨੀਚ ਕਹੈ ਵਿਚਾਰ ਦੁਆਰੇ ਨ ਜਾਏ ਕੋ ਆਤਮ ਜਉ ਤਦ ਭਾਵੈ ਸਾਈ ਭੇਕਾਰ ਧੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਵ ਆਗਮ ਆਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੇ ਨਾਮ ਅਖਰੇ ਸਾਲਾ ਅਖਰੇ ਗਿਆਨ ਕੇ ਗੁਰਗਾ ਅਖਰੇ ਲਿਖਣ ਬੋਲ ਬਾਂ ਅਖਰਾ ਸਿਰ ਸੰਜੋਗ ਵਖਾਂ ਜਿਨ ਕੈ ਲਿਖੈ ਤੇ ਸਿਰ ਨਾਹੀ ਜੇ ਉਹ ਫਰਮਾਇ ਤੇ ਉਹ ਤਿਲ ਪਾਏ ਜੇਤਾ ਕੀਤਾ ਤੇਤਾ ਨਾਉ ਬਣ ਨਾ ਲੈ ਨਾਈ ਕੋਤੋ ਕੁਦਰਤ ਕਹ ਕਹਾਵੇ ਚਾਨ ਦਵਾਰ ਨਜ ਪਾਵੇਂ ਸਾਈਂ ਤਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਏ ਹੱਥ ਪੈਰ ਤਨ ਦੇ ਬਾਣੀ ਧੁਤੇ ਉਤਰ ਸੁਖੇ ਮੋਤ ਪਲੇਦੇ ਕੰਬੜ ਹੋਏ ਦੇਸਾ ਹਰ ਦਇਆ ਹੋਤਏ ਭਰੀਏ ਮਤ ਪਾਪਾ ਕੈ ਸੰਗ ਉਹ ਧੋਪਾ ਨਾ ਕਰੰ ਨੁਨੀ ਪਾਪੀ ਆਖਣ ਲਾਇ ਕਰ ਕਰ ਕਰਨਾ ਵਿਖਲਾ ਜਾ ਆਪੇ ਬੀਜ ਆਪੇ ਖਾ ਨਾਨਕ ਰਖਮੀ ਆਉ ਜਾ ਤੇਰਤ ਤਪ ਤੇ ਆਦਤ ਦਾ ਜੇ ਕੋ ਪਾਵੈ ਦਿਲ ਕਾਮਾਨ ਸੁਣਿਆ ਮੰਨਿਆ ਮਨ ਕੀ ਤਾ ਭਾਉ ਅੰਤਰਗਤ ਦਿੱਤ ਮਰਨਾ ਸਾਬ ਗੁਣ ਤੇਰੇ ਮੈਂ ਨਾਹੀ ਕੋਏ ਵੇੜ ਗੁਰ ਕੀਤੇ ਦੁਵੇ ਸਵਾਸਤ ਬਾੜੇ ਪਰਵਾਹ ਸਤ ਸਵਾਦ ਸਦਾ ਮਨ ਜਾ ਕਵਲ ਸਵੇਲਾ ਵਕਤ ਕਵਣ ਕਵਣ ਤਿਤ ਕਮਨਵਾਰ ਕਵਣ ਸਰਤੇ ਮਾ ਕਵਣ ਜਿਤ ਹੋਆ ਆਕਾਰ ਵੇਲਾ ਬਈਆ ਕਿੰਤੀ ਜੇ ਹੋਵੇ ਲੇਖ ਤੁਰਾ ਵਕਤ ਨਾ ਪਾਇਓ ਨਾ ਕੋਈ ਜਾਗਰਤਾ ਸਿਰ ਠੀਕੋ ਸਾਜੇ ਆਪੇ ਜਾਣੋ ਸੋਈ ਕਿਵ ਕਰ ਆਖਾ ਕਿਵ ਸਾਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖ ਸਤਿ ਆਖੈ ਇਕ ਤੂ ਇਕ ਸਿਆਰਾ ਵੱਡਾ ਸਾਹਿਬ ਵੰਡੇ ਨਾਏ ਕੀਤਾ ਜਾਕਾ ਹੋਵੈ ਨਾਰਥ ਜੇ ਕੋ ਆਪ ਜਾਣੇ ਅਗੇ ਗਿਆ ਨਾ ਹੋਇਆ ਪਾਤਾਲ ਪਤਲ ਅਗਾਸੇ ਅਗਾਸ ਔੜਥ ਔੜ ਭਾਤਕੇ ਕੈਨਿ ਖਵਾਇ ਸਤ ਪਠਾਰਾ ਕੈਤ ਕਿਤੇ ਬਾਸਲੋ ਇਕ ਤਾਤ ਲੇਖਾ ਹੋਇ ਤਾ ਲਿਖੇ ਤੇ ਜਾਣਿਆ ਸਾਲਾ ਹੀ ਸਾਲਾ ਹੀ ਤੇਤੀ ਸੁਰਤ ਨ ਪਾਈਆ ਨਦੀਆਂ ਅਤ ਵਾਹ ਭਾਵੇਂ ਸਮੁੰਦਰ ਨ ਜਾਣੀਐ ਸਮੁੰਦਰ ਸਾ ਸੁਲਤਾਨ ਗਿਰਹਾ ਤੇ ਤਿਮਾਰ ਤਨ ਕਿਹੜੀ ਤੁਲ ਨ ਹੋਵਨੇ ਜੇ ਤਿਤ ਮਨੋ ਨਾ ਵਿਸਰੈ ਅੰਤ ਨਾ ਸਿਫਤੀ ਕਹਿਣ ਨੰਤ ਅੰਤ ਨ ਕਰਨਾ ਦੇਣ ਨੰਤ ਅੰਤ ਨਾ ਵੇਖਣ ਸੁਣ ਅਨੰਤ ਅੰਤ ਨਾ ਜਾਪੈ ਕਿਆ ਮੰਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਬਾਰ ਬਾਰ ਅੰਤ ਕਾਰਨ ਕੀਤੇ ਬਿਲਾਏ ਤਾਂ ਕਿ ਅੰਤ ਨਾ ਪਾਏ ਜਾਏ ਤੇ ਅੰਤ ਨਾ ਦਾ ਕੋਏ ਕੋਤਾ ਕਹੀਏ ਕੋਤਾ ਨਾ ਜਾਣਾ ਦੇਵੜ ਤੂੰ ਚਾਹੋਵੇਂ ਕੋਈ ਤਿਸ ਉੱਚੇ ਕੋ ਜਾਣ ਸੋਏ ਜੇਵੜ ਆਪ ਤੜੇ ਦਾ ਆਪ ਨਾਨਕ ਨਦਰੀ ਕਰਮੀ ਦਾ ਬੋਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨਾ ਤਮਾਏ ਕਹਤੇ ਮੰਗਾ ਜੋਤ ਕਪਾਲ ਕਹਤੇ ਅਗੜਤ ਨਹੀਂ ਵਿਚਾਰ 케떼 ਖੱਤ ਤੇ ਐਵੇਂ ਕਰ ਕੇ 케ਤੇ ਲਲਨ ਕਿਰਪਾ ਹੈ 케ਤੇ ਮੂਰਖ ਖਾਈ ਖਾਈ ਕੇਤੇ ਆ ਦੁਖ ਭੂਖ ਸਦਮਾ ਐ ਪੈਦਾ ਤੇਰੇ ਦਾਤਾਰ ਬੰਦ ਖਲਾਸੀ ਭੜਾ ਗੁਏ ਔਰ ਆਖ ਨਾ ਸਕੈ ਕੋਏ ਜੇ ਕੋ ਖਾਇ ਕ ਆਖ ਲਪਾਇ ਬਹੁ ਜਾਣੈ ਜਿਤਿਆ ਮੋਏ ਖਾਇ ਆਪੇ ਜਾਣ ਆਪੇ ਦੇ ਆਖੇ ਸਹਿ ਭੈ ਕੇ ਜਿਸ ਨੂੰ ਬਖਸ਼ੇ ਸਿਖਤ ਸਲਾਮ ਨਾਨਕ ਬਾਦਸ਼ਾਹੀ ਬਾਦਸ਼ਾਹ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਪਾਰੀ ਕਮਲ ਪੰਡਾਰ ਅਮੁੱਲ ਆਵ ਖਮਲ ਜਾਏ ਅਮੁੱਲ ਭਾਏ ਅਮੁਲਾ ਸਮਾਏ ਅਮੁਲ ਧਰਮ ਅਮੁਲ ਦੇ ਬਾਣ ਅਮੁਲ ਤੁਲ ਅਮੁਲ ਪਰਵਾਣ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਫੁਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਪ ਆਖਰੇ ਮਿਲਾਈ ਆਖੇ ਵੇਦ ਪਾਠ ਪੁਰਾਣ ਆਖੇ ਬੜੇ ਕਰੇ ਆਖੈ ਬ੍ਰਹਮ ਆਖੈ ਇੰਦ ਆਖੈ ਗੋਪੀ ਤੇ ਗੋਵਿੰਦ ਆਖੈ ਈਸਰ ਆਖੈ ਸਿੱਧ ਆਖੈ ਕੀਤੇ ਕੀਤੇ ਬੁੱਧ ਆਖੈ ਦਾਨ ਆਖੈ ਦੇ ਆਖੈ ਸੁਰ ਨਰ ਮੁੰਜਨ ਸੇ ਕੀਤੇ ਆਖੈ ਆਖਣ ਪਾਏ ਕੀਤੇ ਕਹਿ ਕੈ ਉਠ ਉਠ ਜਾਏ ਇਤੇ ਕੀਤੇ ਹੋਰ ਕਰੇ ਤਾ ਆਖ ਨਾ ਸਕੈ ਕੇ ਕੇ ਜਿਵਣ ਭਾਵੈ ਤੇ ਵਣੂਏ ਨਾਨਕ ਜਾਣਾ ਸਾਚਾ ਸੋਏ ਜੇ ਕੋ ਆਖ ਬੋਲ ਰਿਹਾ ਤਾ ਲਿਖਿਆ ਸਿਰ ਗਾਵਾ ਗਾਵਾ ਸੋਦਰ ਕੇ ਹਰ ਸੋ ਕਰਕੇ ਆ ਜਿਤਦਾ ਸਰਬ ਸਰਬਾਲ ਨੇ ਬਾਜੇ ਨਾਤ ਅਨੇਕ ਸੰਖਾ ਕਹਤੇ ਵੰਰੇ ਤੇ ਤੇਰਾ ਗਪਨ ਸੋ ਕੈਨਾ ਕਿਤੇ ਗਮਾਰੇ ਗਾਵੇ ਤੁਮੋ ਪਉਣ ਪਾਣੀ ਪਸੰਤਰ ਗਾਵੇ ਰਾਜਾ ਧਰਮ ਤੋਹਾਰੇ ਗਾਵੇ ਇਤ ਗੁਪਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੇ ਅੱਤੇ ਸਰਮਾ ਦੇ ਸੋਨ ਸਦਾ ਸੁਹਾਰੇ ਗਾਵੇ ਇਤ ਤਿੰਦਾ ਸਣ ਬਹਿਟੇ ਦਰ ਨਾਲੇ ਗਾਹ ਸਤਿ ਸਮਾਦੇ ਅਤ ਗਾਉ ਨੂੰ ਸਾਧ ਵਿੱਚ ਆਰੇ ਗਾਉ ਨੂੰ ਜੱਤੇ ਸਤੇ ਸੰਤੋਖੀ ਗਾਹ ਵੀਰ ਕਰਾਰੇ ਗਾਉ ਨ ਪੰਡਤ ਬੜਨ ਰਖੇ ਸਰ ਜੋਗ ਜੋਗ ਵੇ ਤਾਂ ਨਾਲੇ ਗਾਵੇ ਬਹੁੜੀਆਂ ਮਤਬਾ ਸਰਗਾ ਮਤਬਾ ਤੇਰੇ ਤਿਨਾਲੇ ਗਾਵੈ ਜੋਦ ਮਹਾਂ ਬਲਸੂਰਾ ਗਾਵੈ ਖਾਣੀ ਚਾਰੇ ਗਾਵੈ ਖੰਡ ਮੰਦਨ ਵਰ ਪੰਡਾ ਕਰ ਕਰ ਰੱਖੇ ਤਾਰੇ ਸੇ ਤੁਧਨੋ ਗਾਵੈ ਜੋ ਤੁਧ ਪਾਵਨ ਰਤੇ ਤੇਰੇ ਭਗਤ ਸਾਲੇ ਹੋਰ ਕੇਤੇ ਗਾਉ ਸੇ ਮੈਂ ਜਿਤਨਾ ਨਾਮ ਕਿਆ ਵਿਚਾਰੇ सोई सोई सदा ਸਚ ਸਾਹਿਬ ਸਾਚਾ ਸੱਚੇ ਨਾਹੀ ਹੈ ਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੇ ਭਾਤੇ ਕਰ ਕਰ ਜਿਨ ਸੀ ਮਾਇਆ ਜਿਨੋਂ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਤਿਦਿ ਵਡਿਆਈ ਜੋਤਿ ਸੁਭਾਵੈ ਸਵੀਕਰਸੀ ਧੁਕਮਨਾ ਕਰਨੀ ਜਾਇ सो पातशाह सह पातशाह नानक रह रजाय मुंदा संतोष शर्म पत चोले त्याग के करे विपूत खिंथा काल को आरे काया जगत डंडा प्रतीत आए पंथे सगल जमाते मान जीत जग जीत आदेश तिसे आदेश आद अनिल ਜੁਗ ਜੁਗ ਇੱਕ ਹੋਵੇ ਉਗਤ ਗਿਆਨ ਦਿਆ ਭੰਡਾਰਨ ਕਟ ਕਟ ਵਾਜੈ ਨਾਥ ਆਪ ਨਾਥ ਨਾਤੇ ਸਭ ਜਾਕੇ ਗਰੇ ਦਿਸ ਤ ਅਵਰਾ ਸਾਧ ਸੰਜੋਗ ਵਿਜੋਗ ਤੇ ਓਕਾਰ ਚਲਾਵੇ ਲੇਖੇ ਆਵੇ ਪਾਤ ਆਦੇਸ ਤਿਸੈ ਆਦੇਸ ਤਾਦ ਅਨੀਲ ਅਨਾਥ ਅਨਾਥ ਜੁਗ ਜੁਗ ਇੱਕ ਹੋਵੇ ਇਕਾਂ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਰ ਇੱਕ ਖਲਸਾਰੀ ਇੱਕ ਪੰਡਾਰੀ ਇੱਕ ਲਾਏ ਦੇਵਾਨ ਜਿਵੇਂ ਤਿਤ ਭਾਵੈ ਤਿਨੇ ਚਲਾਏ ਜਿਵ ਹੋਵੈ ਫੁਰਬਾਦ ਉਹ ਵੇ ਕੈ ਉਨ੍ਹਾਂ ਨਦਰ ਨਾ ਆਵੇ ਬੋਤਾ ਏਕ ਤਾਨ ਆਦੇਸ ਤੇ ਸੇ ਆਦੇਸ ਆਦ ਅਨੀਲ ਅਨਾਦ ਅਨਾਦ ਆਇ ਸੋ ਇੱਕ ਆਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸਾਚੀ ਕਰ ਆਦੇਸ ਤੇ ਆਦੇਸ ਆਦ ਅਨਿਰਧਨਾਦ ਅਨਾਹਦ ਜੁਗ ਜੁਗ ਇੱਕੋ ਵੇਸ ਇੱਕ ਦੂਜੀ ਭੋ ਲਖੋ ਹੈ ਲਖ ਹੋਵੇ ਲਖੀਸ ਲਖ ਲਖ ਗੇੜਾ ਆਖੀ ਹੈ ਏਕ ਨਾਮ ਜਗਤੀਸ ਇਤ ਰਹੇ ਪਤ ਪਵਣਿਆ ਚੜਿਏ ਹੋਏ 21 ਸੁਣ ਜੱਲਾ ਆਕਾਸ਼ ਕੀ ਕੀਟਾ ਆਇ ਰੇ ਸੁ ਨਾਨਕ ਨਦਰਿ ਪਾਇਆ ਕੁੜੀ ਕੁੜਕੇ ਸੇ ਆਖਣ ਜੋ ਚਪੈ ਨਾ ਜੋ ਜੋਰ ਨ ਬਗਣ ਦੇਣ ਨ ਜੋਰ ਦਾ ਜੀਵਨ ਮਰਨ ਨਹ ਜੋਰ ਜੋਰ ਨਾ ਰਾਤ ਮਲ ਮਨ ਸੂਰੇ ਇਹ ਛੁਟਾ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਲ ਕੁਤਮ ਨੀਚ ਨ ਕੋਏ ਰਾਤੇ ਰੁਤੇ ਤਿਥੀ ਵਾਰ ਪਉਣ ਪਾਣੀ ਅਗਨੀ ਪਾਤਾ ਤਿਸ ਵਿੱਚ ਧਰਤੇ ਥਾਪ ਰਖੀ ਧਰਮ ਸਾ ਤਿਸ ਵਿੱਚ ਜਿਹਾ ਜਗਤ ਕੇ ਰਖ ਤਿਨ ਕੇ ਨਾਮ ਅਨੇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਕਾਰ ਤਿੱਥੈ ਸਹਨ ਪੰਜ ਪਰਵਾ ਨਦਰੇ ਕਰਮ ਪਵੈ ਨਿਸ਼ਾਨ ਕਾਚ ਪਕਾਏ ਔਧੇ ਪਾਏ ਨਾਨਕ ਗਿਆ ਹੁ ਜਾਤੇ ਜਾਏ ਧਰਮ ਖੰਡ ਕਾ ਦਿਉ ਧਰਮ ਗਿਆਨ ਖੰਡ ਕਾ ਆਖੋ ਕਰੇ ਕੇਤੇ ਕੌਣ ਕਣੀਐ ਸੰਤਰ ਕੇਤੇ ਕਾ ਮਹੇਸ ਕੇਤੇ ਬ੍ਰਹਮੇ ਕਹਤ ਗੜੀਏ ਦੁਰਾਂਕ ਕੇ ਵੇਸ ਕੀ ਤਿਆ ਕਰ ਭੂਮੀ ਮੇਰ ਕੇਤੇ ਕੇਤੇ ਤੂਪ ਦੇਸ ਕੇਤੇ ਜਦ ਸੂਰ ਕੇਤੇ ਕੇਤੇ ਮੰਨਤੇਸ ਕੇਤੇ ਸੇਤ ਕੋਤ ਨਾਥ ਕੇਤੇ ਕੇਤੇ ਦੇਵ ਦੇਸ ਕੇਤੇ ਦੇਵ ਦਾਨਵ ਨੂੰ ਕੇਤੇ ਕੇਤੇ ਦਰਸ਼ਨਦ ਕੇਤੀਆ ਬਾਣੀ ਕੇਤੀਆ ਬਾਣੀ ਕੇਤੇ ਬਾਤ ਬਰਿਆਦਾ ਕੇਤੀਆ ਸੁਰਤੇ ਸਹਿ ਕੇਤੇ ਨਾਣਕ ਅੰਤ ਨਾਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿਥੈ ਨਾਦ ਬਨੋਦ ਗੁਰ ਅਨੰਦ ਚਰਮ ਖੰਡ ਕੀ ਬਾਣੀ ਰੂ ਤਿਥੈ ਘਾਟ ਘੜੀਏ ਬਹੁਤ ਨੂੰ ਤਾਂ ਕਿ ਅਗਲਾ ਖਤੀਆ ਨਾ ਜਾਏ ਜੇ ਕੋ ਕਹਿ ਕਿਛ ਅਚਿਤਾਏ ਤਿਥੈ ਘੜੀਏ ਸੁਰਤ ਮਤਮਨ ਬੁੱਧ ਤਿੱਥੈ ਘੜੀਐ ਸੁਰਾ ਸਿਦਾ ਕੀ ਸਦਰਮ ਕਰਮਖੰਡ ਕੀ ਬਾਣੀ ਜੋ ਤਿੱਥੈ ਹੋਰ ਨਾ ਕੋਈ ਹੋਰ ਤਿੱਥੈ ਜੋ ਤੁਮਾ ਬਲਸੂਰ ਤਿਨ ਮੈ ਰਾਗ ਰਿਆ ਭਰਪੂਰ ਤਿੱਥੈ ਸਿਤੋ ਸਿਤਮਾ ਬਵਾਈ ਤਾਕੇ ਰੂਪ ਨ ਘਟਨੇ ਜਾਇ ਨਾ ਹੋਏ ਮਰੈ ਨ ਭਾਗੇ ਜਾਇ ਜਿਨ ਕੈ ਰਾਮ ਰਸਿ ਮਨ ਮਾਇ ਤਿਥੈ ਭਗਤ ਰਸਿ ਕਿਲੋ ਕਰਹ ਜਨੰਦ ਸਚਾ ਮਨ ਸੋਇ ਸਚ ਖੰਡ ਵਸੈ ਦਿਲ ਕਾ ਕਰ ਕਰ ਵੇਖੇ ਨਦਰ ਮਿਹਾਰ ਤਿਥੈ ਖੰਡ ਮੰਦਰ ਵਰ ਭੰਡ ਜੇ ਕੋ ਕਥੈ ਤਾ ਅਨੰਤ ਤਿਥੈ ਲਉ ਲਉ ਤਾਕਾ ਜਿਵ ਜਿਵ ਹੁਕਮ ਤੇਵ ਵੇਖ ਕੇ ਵੇਗ ਸਰ ਕਰੀਚਾ ਨਾਲ ਕਤਲਾ ਕਰਦਾ ਸਾਰ ਜਤ ਭਾਰਾ ਤੇ ਸੁਨਿਆ ਐ ਰਮਤ ਵੇਖ ਤੀ ਆ ਪੌਕਲਾ ਅਗਨ ਤਕ ਤਾ ਭਾਂਡਾ ਭਉ ਅਮਰਤ ਤਿਤ ਢਾਲ ਘੜਿਆ ਸੁਬਤ ਚੀਟਕ ਸਾਰ ਜਿਨ ਕੋ ਨਦਰ ਕਰੰ ਦਿਨਕਾਰ ਨਾਮਕ ਨਦਰ ਨਦਰ ਨਿਹਾਰ जिण को नजर करम तिनका नाख नजरि ने नजरले हार सलो पावण गुरु पाणी पिता माता धरत मात दिवस रात दोय दाई दाया खेला सब जगत जने आया हु दो रे आया भला च धर्म حضور करमे आतो आपणे केने ਕਾਨ ਨਾਨਕ ਤੇ ਮੁਖ ਜਲੇ ਕੀਤੇ ਛੁੱਟੇ ਨਾਨਕ ਜਿਨੇ ਨਾਮ ਧਿਆਇਆ ਗਏ ਮਸ਼ਕ ਤੇ ਘਾਲ ਨਾਨਕ ਤੇ ਮੁਖ ਜਲੇ ਕੀਤੇ ਛੁੱਟੇ ਨਾਨਕ